ਲਓ ਜੀ ਆਰ ਵੀ ਐਕਸਪੋ ਚੰਡੀਗੜ੍ਹ ਦੇ ਵਿੱਚ ਸੈਕਟਰ 34 ਤੋਂ ਵਲੌਗ ਬਣਾ ਰਹੇ ਆਂ ਔਰ ਬੜਾ ਜਾਣਕਾਰੀ ਭਰਪੂਰ ਵਲੌਗ ਹੈ ਜੀ ਔਰ ਦੇਖੋ ਇਲੈਕਟ੍ਰਿਕ ਵਹੀਕਲਸ ਦਾ ਜ਼ਮਾਨਾ ਆ ਚੁੱਕਿਆ ਹੈ ਈ ਵਹੀਕਲਸ ਦਾ ਜ਼ਮਾਨਾ ਆ ਚੁੱਕਿਆ ਹੈ ਤੇ ਤੁਹਾਨੂੰ ਖਾਸ ਚੀਜ਼ਾਂ ਦਿਖਾਵਾਂਗੇ ਆ ਸਕੂਟਰਸ ਜਿਹੜੇ ਆਂ ਅੱਜਕੱਲ ਬੜੇ ਪਪੂਲਰ ਹੋ ਰਿਹਾ ਹੈ ਤੇ ਈ ਸਕੂਟਰਸ ਖਰੀਦਣ ਦੇ ਲਈ ਕਈ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ ਕਿਤੇ ਕਾਲੀ ਚ ਨਾ ਕੰਮ ਕਰ ਲਿਓ ਜੀ ਬਹੁਤ ਆਰਾਮ ਨਾਲ ਸੋਚ ਕੇ ਸਮਝ ਕੇ ਤੇ ਜਾਣਕਾਰੀ ਲੈ ਕੇ ਦੇਖਣਾ ਚਾਹੀਦਾ ਹੈ ਖਰੀਦਣ ਜੈਦਾ ਜੀ ਇਸ ਸਮੇਂ ਸ਼੍ਰੀ ਜੀ ਐਂਟਰਪ੍ਰਾਈਜ਼ਸ ਦੇ ਸਟਾਲ ਤੇ ਅਸੀਂ ਪਹੁੰਚੇ ਹੈ ਤੇ ਇੱਥੇ ਅਸੀਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਦੱਸਾਂਗੇ ਤੁਹਾਨੂੰ ਕਿ ਈ ਵਹੀਕਲਸ ਦੇ ਵਿੱਚ ਕੀ ਪਰਿਵਰਤਨ ਆਇਆ ਜੀ ਹਾਂਜੀ ਸਰ ਨਮਸਕਾਰ ਜੀ ਨਮਸਕਾਰ ਸਰ ਬੱਲੇ ਬੱਲੇ ਫਿਲਮਜ਼ ਐਂਡ ਰਿਕਾਰਡਸ ਤੇ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜੀ ਅਸੀਂ ਈ ਵਹੀਕਲਸ ਦੇ ਉੱਤੇ ਈ ਸਕੂਟਰਸ ਦੇ ਉੱਤੇ ਕੀ ਬਦਲਾਅ ਆਇਆ ਸਭ ਤੋਂ ਵੱਡਾ ਜੀ सर नमस्कार सबसे पहले ये बाइक के तो ऊपर सबसे ज़्यादा बदलाव जो है आपको मैं दिखा देता हूँ ये मेरे सामने गलत पड़ी है लेड एसिड बैटरी से. जी लेड एसिड से हमने शिफ्ट करा पहले लिथियम बैटरी पे फिर लिथियम के बाद हमने शिफ्ट करा है अब ਨੇ ਆਲਾ ਕੀ ਬੈਟਰੀ ਹੈ ਅੱਛਾ ਐਲਐਫਟੀ ਲੇਟੈਸਟ ਹੈ ਲੇਟੈਸਟ ਮਾਡਲ ਹੈ ਇਹ ਬੈਟਰੀੋ ਦਾ ਹੈ ਉਹ ਲਿਥਿਅਮ ਸੇ ਵੀ ਐਡਵਾਂਸ ਬੈਟਰੀ ਹੈ ਕੀ ਫਰਕ ਹੈ ਉਸਨੇ ਉਸਮੇ ਫਰਕ ਇਹ ਹੈ ਕਿ ਜੋ ਉਸਕੀ ਬੈਟਰੀ ਕੀ ਲਾਈਫ ਹੈ ਉਹ ਜ਼ਿਆਦਾ ਹੈ ਹਮਮ ਨੋਰਮਲ ਲਿਥਿਅਮ ਬੈਟਰੀ ਸੇ ਹਮਮ ਉਸਕੀ ਜੋ ਬੈਟਰੀ ਕੀ ਲਾਈਫ ਹੈ ਕਮ ਸੇ 10 ਸੇ 12 ਸਾਲ ਹੈ ਔਰ ਉਸਕੇ ਬਾਅਦ ਵੀ ਉਹ ਰਿਪੇਅਰੇਬਲ ਹੈ ਉਸਕੇ ਸੈਲ ਵਗੈਰਾ ਜੋ ਹੈ ਚੇਂਜ ਹੋ ਜਾਂਦੇ ਹੈ ਲੋ ਜੀ ਅੱਜ ਕੱਲ ਅਸੀਂ ਕਹਿੰਦੇ ਜੀ ਅਸੀਂ ਈ ਵਹੀਕਲ ਖਰੀਦ ਲਿਆ ਈ ਬਾਈਕ ਖਰੀਦ ਲਈ ਤਾਂ ਉਹਦੀ ਬੜੀਆਂ ਸਮੱਸਿਆਵਾਂ ਸਮਾਂ ਬਦਲ ਗਿਆ ਹੁਣ ਉਸ ਤਰ੍ਹਾਂ ਗੱਲ ਨਹੀਂ ਰਹੀ ਜੀ ਆ ਤੁਸੀਂ ਦੇਖ ਸਕਦੇ ਆ ਜੀ ਬੜੇ ਜ਼ਬਰਦਸਤ ਇਹਨਾਂ ਦੇ ਮਾਡਲਸ ਲੱਗੇ ਹੋਏ ਆ ਔਰ ਸਭ ਤੋਂ ਵਧੀਆ ਗੱਲ ਇਹਨਾਂ ਨੇ ਜਿਹੜੀ ਦੱਸੀ ਹੈ ਕਿ ਐਲ ਐਫ ਟੀ ਤੇ ਜਾਣਾ ਜੀ ਆਪਾਂ ਨੇ ਜੇਕਰ ਲੇਟੈਸਟ ਟੈਕਨੋਲੋਜੀ ਦਾ ਈ ਵਹੀਕਲ ਈ ਬਾਈਕ ਈ ਸਕੂਟਰ ਖਰੀਦਣਾ ਹੈ ਨਾ ਜੀ ਤਾਂ ਐਲ ਐਫ ਟੀ ਬੈਟਰੀਜ਼ ਲੇਟੈਸਟ ਵਿਕਲਪ ਹੈ ਜੀ ਪਹਿਲਾਂ ਲੈਡ ਐਸਿਡ ਹੁੰਦਾ ਸੀ ਫਿਰ ਉਸ ਤੋਂ ਬਾਅਦ ਦੂਸਰਾ ਲਿਥੀਅਮ ਸ਼ੁਰੂ ਹੋ ਗਿਆ ਤੇ ਹੁਣ ਐਲ ਐਫ ਟੀ ਹੈ ਲੇਟੈਸਟ ਟੈਕਨੋਲੋਜੀ ਉਹ ਕਹਿੰਦੇ ਸੀ ਕਿ ਸਕੂਟਰ ਫਟ ਫਟ ਜਾਂਦਾ ਜੀ ਉਹ ਸਿਸਟਮ ਖਤਮ ਹੈ ਹੁਣ बिल्कुल ख़त्म है क्योंकि इधर गवर्नमेंट का भी इन्वॉल्व है गवर्नमेंट की भी इसमें जो अपना नॉर्म्स है वो सारी कंपनी को फॉलो करना पड़ते हैं अगर आप किसी अच्छी कंपनी के लेते हो जैसे एम्पेयर है या और भी आप टी या कोई भी कंपनी के लेते हो तो उसमें जो एडवांस फीचर्स आते हैं प्लस उसमें गवर्नमेंट के नॉर्म्स आते हैं वो कंपनी को फॉलो करना पड़ते हैं जैसे आप वाटर प्रूफ का आई पी सिक्सटीन अप्रूव है तो ऐसे ऐसे आप गवर्नमेंट की रिस्ट्रेक्शन आती है उसके बिना आप लॉन्च नहीं कर सकते पहले ਬਲ ਡਰਨੀ ਹੈ ਕਿ ਜੀ ਈ ਵਹੀਕਲ ਖਰੀਦ ਲਿਆ ਈ ਬਾਈਕ ਖਰੀਦ ਲਈ ਸਕੂਟਰ ਖਰੀਦ ਲਿਆ ਕਿ ਕੀ ਇਹ ਫਟ ਜਾਊਗਾ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕੋਈ ਗੱਲ ਨਹੀਂ ਹੈ ਕੋਈ ਨਹੀਂ ਅਬ ਜੋ ਟੈਕਨੋਲੋਜੀ ਹੈ ਇਸ ਕੇ ਸਾਥ ਬਿਲਕੁਲ ਵੀ ਕੋਈ ਫਟ ਨਹੀਂ ਸਕਦੀ ਬੈਟਰੀ ਹੋਰ ਕੋਈ ਬੈਟਰੀ ਇਤਨੀ ਜਲਦੀ ਖਰਾਬ ਨਹੀਂ ਹੁੰਦੀ ਲੋ ਜੀ ਮੇਰਾ ਮੰਨਣਾ ਹੈ ਜੀ ਲੇਟੈਸਟ ਟੈਕਨੋਲੋਜੀ ਵੱਲ ਤੁਹਾਨੂੰ ਸਵਿਚ ਓਵਰ ਕਰਨਾ ਹੀ ਪੈਣਾ ਹੈ ਸਾਨੂੰ ਸਾਰੇ ਨੂੰ ਉਧਰ ਜਾਣਾ ਹੀ ਪੈਣਾ ਹੈ ਇਸ ਕਰਕੇ ਅਸੀਂ ਵਲੌਗ ਬਣਾ ਰਹੇ ਹਾਂ ਤੇ ਕੱਲੀ ਕੱਲੀ ਜਾਣਕਾਰੀ ਲਾਂਗੇ ਜੀ ਤੁਹਾਡੀ ਫਰਮ ਦਾ ਨਾਮ ਕੀ ਜੀ ਇੱਥੇ ਸਰ ਸਾਡੀ ਫਰਮ ਦਾ ਨਾਮ ਹੈ ਸ੍ਰੀਜੀ ਐਂਟਰਪ੍ਰਾਈਜ਼ਸ ਪਲਾਟ ਨੰਬਰ ਹੂੰ ਔਰ ਕੀ ਕੀ ਤੁਸੀਂ ਸੇਲ ਕਰਦੇ ਹੋ ਕੀ ਕੁਝ ਹੈ ਅਸੀਂ ਸਰ ਸਕੂਟਰ ਦੇ ਨਾਲ ਨਾਲ ਬੈਟਰੀਜ਼ ਵੀ ਕਰਦੇ ਆ ਕਿਉਂਕਿ ਜੋ ਬ੍ਰਾਂਡ ਹੈ ਜਿਵੇਂ ਆਪਨੇ ਦੇਖਿਆ ਕੋਈ ਚਾਈਨੈਸ ਉਹ ਲੈ ਕੇ ਸਰਵਿਸ ਨਹੀਂ ਦੇ ਪਾਤੇ ਆ ਤਾਂ ਹਮ ਉਨਮੇ ਵੀ ਲਿਥਿਅਮ ਬੈਟਰੀ ਜੋ ਹੈ ਅਵੇਲੇਬਲ ਕਰਵਾਤੇ ਆ ਸਾਡੇ ਕੋਲ ਈ ਰਿਕਸ਼ਾ ਵੀ ਹੈ ਹੂੰ ਔਰ ਥਰੀ ਵਿਲਰ ਵੀ ਹੈ ਮਤਲਬ ਇਲੈਕਟ੍ਰਿਕ ਮੇ ਸਭੀ ਚੀਜ਼ਾਂ ਮੇ ਹਮ ਸੇਲ ਕਰਦੇ ਆ ਲਓ ਜੀ ਆ ਸਕੂਟਰ ਦੀ ਜਾਣਕਾਰੀ ਦਿਓ ਜੀ ਥੋੜਾ ਜਿਹਾ ਸਾਨੂੰ ਇਹਨਾਂ ਬਾਈਕਸ ਦੇ ਬਾਰੇ ਕੱਲੇ ਕੱਲੇ ਬਾਰੇ ਮਾਡਲਸ ਬਾਰੇ ਜਾਣਕਾਰੀ ਦਿਓ ਜੀ ਇਹ ਸਰ ਅੰਪੀਅਰ ਕੰਪਨੀ ਦਾ मॉडल आता है जी हाँ ये नॉन आरसी है है इसमें कोई आपको आरसी नहीं बनाना पड़ेगी ना कोई आपको लाइसेंस की लोड है इसमें रोड पे आप चला सकते हैं बट ये जो गवर्नमेंट का नॉर्म्स है वो फॉलो ट्वेंटी गाड़ी नहीं चला सकते हैं तो क्या है इसकी प्राइसिंग क्या है ये जो पड़ता है तो ਔਰ ਨਾਨ ਆਰ ਸੀ ਏ ਦੀ ਹੁਣ ਦਿਖਾਣੇ ਆ ਤੁਹਾਨੂੰ ਦੂਸਰਾ ਮਾਡਲ ਦੀ ਇਸ ਦੀ ਕੀ ਗੱਲ ਕਰਦੇ ਦੀ ਆ ਕਿਹੜਾ ਮਾਡਲ ਹੈ ਐਮਪੀਅਰ ਕੰਪਨੀ ਦਾ ਜੀ ਇਹ ਜੀ ਨੈਕਸਸ ਮਾਡਲ ਹੈ ਐਮਪੀਅਰ ਕੰਪਨੀ ਦਾ ਐਸਟੀ ਮਾਡਲ ਆਤਾ ਹੈ ਇਹ ਸਰ ਇੱਕ ਵਾਰ ਫੁੱਲ ਚਾਰਜ ਕਰਨ ਤੇ 130 ਕਿਲੋਮੀਟਰ ਚੱਲਦਾ ਹੈ ਇੱਕ ਵਾਰੀ ਫੁੱਲ ਚਾਰਜ ਕਰਨ ਤੇ 130 ਕਿਲੋਮੀਟਰ ਤੱਕ ਚੱਲ ਪੈਗਾ ਜੀ ਹੂੰ 130 ਕਿਲੋਮੀਟਰ ਚੱਲਦਾ ਹੈ ਵਾਹ ਜੀ ਵਾਹ ਤੇ ਪ੍ਰਾਈਸਿੰਗ ਦੀ ਗੱਲ ਕਰਦੇ ਜੀ ਇਹਦਾ ਜਿਹੜਾ ਪ੍ਰਾਈਸ ਹੈਗਾ ਜੀ ਉਹ ਹੈ 1 ਲੱਖ 25000 ਐਕਸ ਸ਼ੋਰੂਮ ਪ੍ਰਾਈਸ ਹੈ ਹੂੰ ਤੇ ਇਹਦੀ ਜੋ ਵਾਰੰਟੀ ਹੈ ਉਹ 3 ਸਾਲ ਦੀ ਵਾਰੰਟੀ ਹੈ ਇਹ ਆਰ ਸੀ ਉੱਤੀ ਦੀ ਇਹ ਚਲੋੜ ਹੈ ਹਾਂ ਜੀ ਇਹ ਤਾਂ 4 ਸੀ ਕੰਪਲਸਰੀ ਹੈ ਇਹਦੇ ਨਾਲ ਨਾਲ ਤੁਹਾਨੂੰ ਚੰਡੀਗੜ੍ਹ ਗਵਰਨਮੈਂਟ ਸਬਸਿਡੀ ਵੀ ਦੇਗੀ ਦਾ ਅੱਛਾ ਸਬਸਿਡੀ ਵੀ ਦੇਗੀ ਜੀ ਆਹ ਦੇਖੋ ਜੀ ਈ ਵਹੀਕਲਸ ਦੇ ਵਿੱਚ ਸਬਸਿਡੀ ਹੈਗੀ ਹੈ ਇਸ ਕਰਕੇ ਪੈਟਰੋਲ ਤੋਂ ਸਾਨੂੰ ਸਵਿਚਓਵਰ ਕਰ ਜਾਣਾ ਚਾਹੀਦਾ ਤੇ ਇੱਥੇ ਪਹੁੰਚ ਜਾਣਾ ਚਾਹੀਦਾ ਜੀ ਅਗਲੀ ਗੱਲ ਕਰੀ ਜੀ ਆਹ ਤੁਹਾਡਾ ਕਿਹੜਾ ਮਾਡਲ ਹੈ ਜੀ ਐਂਪੀਅਰ ਕੰਪਨੀ ਦਾ ਸਟਾਕ ਹੈ ਤੁਹਾਡੇ ਕੋਲ ਜੀ ਹਾਂ ਜੀ ਐਂਪੀਅਰ ਤੇ ਆਪਾਂ ਡਿਸਟ੍ਰੀਬਿਊਟਰ ਹੈ ਸਰ ਇੱਥੇ ਜੀ ਇਹ ਕੀ ਹੈ ਮਾਡਲ ਜੀ ਇਹ ਸਰ ਮੈਗਨਸ ਨਿਓ ਮਾਡਲ ਹੈ ਹਾਂ ਇਹ ਇੱਕ ਵਾਰ ਪੂਰ ਚਾਰਜ ਕਰ ਲੇਦੇ 100 ਕਿਲੋਮੀਟਰ ਚੱਲਦਾ ਹੈ ਇੱਕ ਵਾਰ ਫੁੱਲ ਚਾਰਜ ਕਰਦੇ 100 ਕਿਲੋਮੀਟਰੇ ਵੀ ਚੱਲੂਗਾ ਤੇ ਪ੍ਰਾਈਸਿੰਗ ਜੀ ਇਸ ਦੀ ਇਹ ਸਰ 95000 ਦਾ ਆਨ ਰੋਡ ਪੈਦਾ ਹੂੰ ਔਰ ਇਹਦੇ ਸਬਸਿਡੀ 11500 ਆਏਗੀ ਤੁਹਾਨੂੰ ਅੱਛਾ 11 ਇਹ ਤੁਸੀਂ ਪੋਰਟਲ ਤੇ ਖੁਦ ਅਪਲਾਈ ਕਰਾ ਲੈਣਾ ਆਪਾਂ ਖੁਦ ਅਪਲਾਈ ਕਰਾ ਦੇ ਅੱਛਾ ਕੋਈ ਵੀ ਡੀਲਰ ਸਾਨੂੰ ਜੇਕਰ ਅਸੀਂ ਕਿਤੋਂ ਵੀ ਖਰੀਦਣਾ ਚਾਹੀਏ ਵੈਸੇ ਜਾਣਕਾਰੀ ਲੈ ਰਹੇ ਆ ਤਾਂ ਈ ਵਹੀਕਲ ਅਸੀਂ ਖਰੀਦਦੇ ਆ ਤਾਂ ਅਸੀਂ ਅਪਲਾਈ ਖੁਦ ਕਰ ਸਕਦੇ ਜੀ ਕਰ ਸਕਦੇ ਉਹ ਸਬਸਿਡੀ ਅੱਜਕੱਲ ਗਵਰਨਮੈਂਟ ਨਾਲ ਆਨਲਾਈਨ ਅਪਲਾਈ ਕਰਨੇਗਾ ਅਮੇ ਪੋਰਟਲ ਦਿਆ ਹੋਇਆ ਹੈ ਜੋ ਵੀ ਕਸਟਮਰ ਪਰਚੇਸ ਕਰਦਾ ਹੈ ਫਰਮ ਅਪਲਾਈ ਕਰਵਾਉਣਾ ਕਿੰਨੇ ਦਿਨਾਂ ਚ ਆ ਜਾਂਦੀ ਹੈ ਇਹ ਆਉਂਦੀ ਹੈ ਸਰ 2 ਤੋਂ 2.5 ਦੇ ਅੰਦਰ ਆਉਂਦੀ ਹੈ 2.5 ਦੇ ਅੰਦਰ ਤੁਹਾਡੀ ਸਬਸਿਡੀ ਪਹੁੰਚ ਜਾਂਦੀ ਹੈ ਤਾਂ ਹੁਣ ਇੱਕ ਕੀ ਕਹਿੰਦੇ ਹੋ ਕਿ ਪੈਟਰੋਲ ਦੇ ਨਾਲੋਂ ਇਲੈਕਟ੍ਰਿਕ ਵਹੀਕਲਸ ਦਾ ਕਿੰਨਾ ਕੋ ਫਾਇਦਾ ਹੈ ਅਜੇ ਵੀ ਲੋਕੀ ਪੈਟਰੋਲ ਚਲਾਈ ਜਾ ਰਹੇ ਤੁਹਾਡਾ ਕੀ ਕਹਿਣਾ ਹੈ ਸਰ ਬਹੁਤ ਜ਼ਿਆਦਾ ਫਾਇਦਾ ਤੁਸੀਂ ਲਗਾਓ ਕਿ ਇਹ ਜਿਹੜੀ ਗੱਡੀ ਹੈ ਨਿਊ ਮਾਡਲ ਇਹ 2 ਯੂਨਿਟ ਦੇ ਅੰਦਰ ਪੂਰ ਚਾਰਜ ਹੋ ਜਾਂਦੀ ਹੈ 2 ਯੂਨਿਟ ਦੇ ਅੰਦਰ ਤੁਸੀਂ ਅਗਰ 100 ਕਿਲੋਮੀਟਰ ਚੱਲਦੇ ਹੋ ਤਾਂ 7 ਰੁਪਏ ਹੀ ਯੂਨਿਟ ਲਾ ਕੇ ਚੱਲੋਗੇ 14 ਰੁਪਏ ਦੇ ਵਿੱਚ ਤੁਸੀਂ 100 ਕਿਲੋਮੀਟਰ ਹੂੰ ਆਪ ਪੈਟਰੋਲ ਦਾ ਦੇਖ ਲੋ ਜਰਾ ਆਪਣੇ 100 ਕਿਲੋਮੀਟਰ ਚੱਲਣਾ ਫਿਰ ਵੀ ਮਿਨੀਮਮ ਨਾਲ 100 ਰੁਪਏ ਦਾ ਆਇਲ ਜੋ ਹੈ ਡਲਵਾਉਣਾ ਪਵੇਗਾ ਨਹੀਂ ਕਹਿੰਦੇ ਮੇਨਟੇਨੈਂਸ ਫਿਰ ਜਦੋਂ ਜੀ ਬੈਟਰੀ ਖਰਾਬ ਹੋ ਗਈ ਤਾਂ ਇਹ ਡੱਬਾ ਹੀ ਰਹਿ ਜਾਂਦਾ ਜੀ ਇਹ ਵੀ ਕਹਿੰਦੇ ਲੋਕ ਨਹੀਂ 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 ਸਰ ਇਸकी ਬੈਟਰੀ ਕੀ ਜੋ ਲਾਈਫ ਹੈ ਪਹਿਲੇ ਆਪਕੋ بتایا ਮੈਂ ਲੈਕਪੀ ਬੈਟਰੀ ਹੈ इसकी लाइफ भी आपकी मन दस साल के करीब तो लाइफ है उसके बाद भी अगर बैटरी खराब होती है उसके सेल चेंज हो जाते हैं अच्छा सेल चेंज हो जाते हैं नहीं जी आप गल करिए कि इस समय एल एफ टी बैटरी लेनी थोड़ी इस स्कूटर की कि प्राइसिंग बनेगी इस टाइम के अंदर अगर आप तो बैटरी लेते हो तो उसकी कॉस्ट आएगी तीस से पैंतीस हज़ार तीस और पैंतीस हज़ार की तो ये साल का पेट्रोल तीस और पैंतीस हजार का जिनका नहीं लगता वो तो फिर पेट्रोल ही चलाएंगे ये एक साल में ख़राब नहीं होती ना बैटरी है जो लाइफ है वो आपको पहले बताया दस साल की लाइफ है बैटरी अगर आप एक साल में अगर आप तो इसकी करोगे तो आप लगा लो कि उसकी जो गाड़ी जो है कम से कम अस्सी नब्बे हजार किलोमीटर चलेगी तब जाके ये बैटरी खराब होगी मतलब खराब क्या मतलब उसकी एवरेज कम आएगी खराब नहीं होगी ਉਹ ਉਸकी पावर ਕਮ ਹੋ ਜਾਈਗੀ। ਹੋਰ ਕਿਸੇ ਵੀ ਟੂ-ਵੀਲਰ ਕੀ ਇਤਨੀ ਰਨਿੰਗ ਹੁੰਦੀ ਨਹੀਂ ਕਿ 80-90 ਹਜ਼ਾਰ ਕਿਲੋਮੀਟਰ ਇੱਕ ਸਾਲ ਵਿੱਚ ਚੱਲ ਜਾਵੇ। ਲੋ ਜੀ ਤੁਸੀਂ ਵੀ ਕਰਦੇ ਰਹੋ ਕਮੈਂਟ ਤੇ ਦੱਸਦੇ ਰਹੋ ਤੁਹਾਡਾ ਜੇਕਰ ਕੋਈ ਕੁਐਰੀ ਹੈ ਕੋਈ ਜਾਣਕਾਰੀ ਲੈਣਾ ਚਾਹੁੰਦੇ ਆਂ ਦੇਖੋ ਇਲੈਕਟ੍ਰਿਕ ਸਕੂਟਰ ਇੱਕ ਲੇਟੈਸਟ ਟੈਕਨੋਲੋਜੀ ਹੈ ਈ-ਵਹੀਕਲਸ ਇੱਕ ਲੇਟੈਸਟ ਟੈਕਨੋਲੋਜੀ ਹੈ ਇਸ ਪਾਸੇ ਵੱਲ ਨੂੰ ਸਵਿਚ ਓਵਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਜਾਂ ਪੈਟਰੋਲ ਹੀ ਬੈਟਰ ਹੈ ਜਾਂ ਇਲੈਕਟ੍ਰਿਕ ਬੈਟਰ ਹੈ ਤੁਸੀਂ ਜ਼ਰੂਰ ਕਮੈਂਟ ਕਰਿਓ। ਹਾਂ ਤੁਸੀਂ ਬੜੇ ਸਿਆਣੇ ਹੋ ਬੜੇ ਸਮਝਦਾਰ ਹੋ ਕੋਈ ਨਾ ਕੋਈ ਸਾਡੀ ਜਾਣਕਾਰੀ 'ਚ ਵੀ ਵਾ ਅਸੀਂ ਤਾਂ ਵਲੌਗ ਬਣਾਇਆ ਜੀ ਚੰਡੀਗੜ੍ਹ ਦੇ ਵਿੱਚ ਸੈਕਟਰ 34 ਦੇ ਵਿੱਚ ਇਹ ਸੋਲਰ એનર્ਜੀ ਨਾਲ ਸੰਬੰਧਿਤ ਆਰੀ ਵੀ ਐਕਸਪੋ ਲੱਗੀ ਹੋਈ ਹੈ ਤੇ ਗੱਲਾਂ ਬਾਤਾਂ ਇਹਨਾਂ ਨਾਲ ਕੀਤੀਆਂ ਤੁਸੀਂ ਕੀ ਕਹਿੰਦੇ ਹੋ ਕਿ ਸੋਲਰ એનર્ਜੀ ਜਾਂ ਇਹ ਜਿਹੜੀ ਬਦਲਦੀ ਟੈਕਨੋਲੋਜੀ ਹੈ ਕੀ ਕਹਿੰਦੇ ਜੀ ਤੁਸੀਂ ਔਰ ਖਾਸ ਤੌਰ ਤੇ ਈ ਵਾਹਿਕਲਸ ਦੇ ਬਾਰੇ ਤੁਹਾਡਾ ਕੀ ਰਾਏ ਹੈ ਜੇਕਰ ਤੁਸੀਂ ਪਹਿਲਾਂ ਈ ਵਾਹਿਕਲ ਵਰਤ ਰਹੇ ਹੋ ਆਲਰੇਡੀ ਯੂਜ਼ਰ ਹੋ ਕਮੈਂਟ ਕਰਿਓ ਤੁਹਾਡਾ ਕਮੈਂਟ ਕਰਨਾ ਲਾਜ਼ਮੀ ਹੋ ਜਾਂਦਾ ਕਿ ਕਿਹਨਾ ਕਿਹਨਾ ਦਿੱਕਤਾਂ ਦਾ ਤੁਸੀਂ ਸਾਹਮਣਾ ਕੀਤਾ ਜਾਂ ਕਰ ਰਹੇ ਹੋ ਕਿ ਕਿਹਨਾ ਦਾ ਧਿਆਨ ਰੱਖ ਕੇ ਸਾਨੂੰ ਈ ਵਾਹਨ ਵੱਲ ਸਵਿਚਓਵਰ ਕਰਨਾ ਚਾਹੀਦਾ ਜੀ ਸ਼ੁਕਰੀਆ ਜੀ ਬਹੁਤ ਬਹੁਤ ਮਿਹਰਬਾਨੀ ਜੀ